ਨਾਬਾਲਗ ਲੜਕੀ ਦੇ ਘਰਦਿਆਂ ਨੇ ਨਾਬਾਲਗ ਮੰਗੇਤਰ ਦਾ ਕਤਲ ਕਰਕੇ ਆਪਣੇ ਹੀ ਘਰ ਦੇ ਅੰਦਰ ਦਫਨਾਇਆ। ਪੁਲਿਸ ਨੇ ਤਹਿਸੀਲਦਾਰ ਦੀ ਅਗਵਾਈ 'ਚ ਬਰਾਮਦ ਕੀਤੀ ਲਾਸ਼, ਲੜਕੀ, ਮਾਂ ਤੇ ਭਰਾ ਤੇ ਕੇਸ ਦਰਜ। ਪ੍ਰੇਮ ਪ੍ਰਸੰਗ ਅਖੀਰ ਬਣਿਆ ਨਾਬਾਲਗ ਲੜਕੇ ਦੀ ਮੌਤ ਦਾ ਕਾਰਨ। ਮਾਮਲਾ ਬਟਾਲਾ ਦੇ ਭੁੱਲਰ ਰੋਡ ਤੋਂ ਸਾਹਮਣੇ ਆਇਆ ਹੈ, ਜਿੱਥੋਂ ਇੱਕ ਘਰ ਦੇ ਅੰਦਰ ਦਫਨਾਈ ਗਈ ਨਾਬਾਲਗ ਲੜਕੇ ਦੀ ਲਾਸ਼ ਬਰਾਮਦ ਕੀਤੀ ਗਈ ਹੈ। ਮ੍ਰਿਤਕ ਸਾਹਿਲ ਉਮਰ 17 ਸਾਲ ਦੇ ਦਾਦਾ ਅਤੇ ਮਾਂ ਨੇ ਦੱਸਿਆ ਕਿ ਉਹਨਾਂ ਦਾ ਬੇਟਾ ਸਾਹਿਲ ਦੀ ਮੰਗਣੀ ਉਕਤ ਲੜਕੀ ਦੇ ਨਾਲ ਹੋ ਰੱਖੀ ਸੀ। ਲੜਕੀ ਲੜਕਾ ਨਾਬਾਲਗ ਹੋਣ ਕਾਰਨ ਵਿਆਹ ਅਜੇ ਨਹੀਂ ਸੀ ਕੀਤਾ। ਲੜਕਾ ਅਕਸਰ ਹੀ ਲੜਕੀ ਦੇ ਘਰ ਜਾਂਦਾ ਰਹਿੰਦਾ ਸੀ। ਲੜਕੇ ਦੇ ਦਾਦੇ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਲੜਕਾ ਉਸਦੇ ਕੋਲੋਂ 1.25 ਲੱਖ ਰੁਪਏ ਘੁੰਮਣ ਜਾਣ ਦੇ ਲਈ ਲਏ ਸਨ ਅਤੇ ਘਰੇ ਇਹ ਕਹਿ ਕੇ ਗਿਆ ਕਿ ਉਹ ਆਪਣੀ ਮੰਗੇਤਰ ਦੇ ਘਰ ਜਾ ਰਿਹਾ ਹੈ, ਪਰ ਉਸ ਤੋਂ ਬਾਅਦ ਉਹ ਘਰ ਵਾਪਸ ਨਹੀਂ ਆਇਆ। ਅਸੀਂ ਵੀ ਉਸ ਦੀ ਭਾਲ ਸ਼ੁਰੂ ਕਰ ਦਿੱਤੀ, ਲੇਕਿਨ ਅੱਜ ਪਤਾ ਚੱਲਿਆ ਕਿ ਲੜਕੀ ਦੇ ਘਰ ਅੰਦਰੋਂ ਬਦਬੂ ਆ ਰਹੀ ਹੈ। ਪੁਲਿਸ ਨੂੰ ਇਤਲਾਹ ਦਿੱਤੀ ਗਈ। ਲੜਕੀ ਦੇ ਘਰ ਅੰਦਰ ਤਲਾਸ਼ੀ ਲਈ ਗਈ ਤਾਂ ਪਤਾ ਚੱਲਿਆ ਕਿ ਲੜਕੀ ਵਾਲਿਆਂ ਨੇ ਸਾਹਿਲ ਦਾ ਕਤਲ ਕਰਕੇ ਲਾਸ਼ ਘਰ ਦੇ ਅੰਦਰ ਹੀ ਦਫਨਾ ਦਿੱਤੀ ਹੈ। ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਜਿੱਥੇ ਤੁਹਾਨੂੰ ਅਣਸੀਤੇ ਲੇਡੀ ਸੂਟ, ਰੈਡੀਮੇਡ ਸੂਟ ਅਤੇ ਬੱਚਿਆਂ ਦੇ ਰੈਡੀਮੇਡ ਕੱਪੜੇ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ ਮਿਲਦੇ ਹਨ ਅਤੇ ਨਵੇਂ-ਨਵੇਂ ਡਿਜ਼ਾਈਨਾਂ ਦੇ ਵਿੱਚ ਸੂਟਾਂ ਦੀ ਸਿਲਾਈ ਕੀਤੀ ਜਾਂਦੀ ਹੈ। ਪਤਾ ਨੋਟ ਕਰੋ, ਸ਼੍ਰੀ ਰਾਧੇ ਕਲਾਥ ਹਾਊਸ ਅਤੇ ਬੁਟੀਕ, ਨੇੜੇ ਅਮਰ ਕਲੀਨਿਕ, ਡੜਵਾ ਰੋਡ, ਧਾਰੀਵਾਲ। ਵਧੇਰੇ ਜਾਣਕਾਰੀ ਦੇ ਲਈ ਸਕਰੀਨ ਦੇ ਉੱਪਰ ਨੰਬਰ ਦਿੱਤੇ ਗਏ ਹਨ।
ਮੇਰਾ ਨਾਂ ਜੂਨ ਸਿੰਘ ਸੀ, ਮੈਂ ਰਹਿੰਦਾ ਨਵੀਂ ਆਬਾਦੀ ਪੁੰਦਰ ਜੀ ਰੋਡ, ਬਟਾਲਾ।
ਇੱਥੇ ਕੀ ਮਾਮਲਾ ਹੋਇਆ?
ਇੱਥੇ ਇਸ ਤਰ੍ਹਾਂ ਕਿ ਮੇਰਾ ਪੋਤਾ ਸੀ, ਉਹ ਗੁਰੂ ਨਾਨਕ ਸਕੂਲ ਪੜ੍ਹਦਾ ਸੀ ਤੇ ਜਿਹੜੀ ਇਹ ਕੁੜੀ ਵੀ ਸੀ, ਇਹ ਵੀ ਗੁਰੂ ਨਾਨਕ ਸਕੂਲ ਪੜ੍ਹਦੀ ਸੀ।
ਕੀ ਨਾਮ ਪੁੱਤ ਦਾ?
ਉਹਦਾ ਨਾਂ ਸਾਹਿਲ ਮਸੀਹ ਸੀ।
ਕਿੰਨੀ ਉਮਰ ਹੈ?
ਉਮਰ 17 ਕੁ ਸਾਲ ਸੀ।
ਠੀਕ ਹੈ।
ਤੇ ਇਹਨਾਂ ਨੇ ਉਹਦੀ ਮਾਂ ਸਾਡੇ ਘਰ ਗਈ ਤੇ ਉਹ ਆਂਦੀ ਕਿ ਅਸੀਂ ਇਹਦੇ ਮੰਗਣੀ ਕਰਨੀ ਚਾਹੁੰਦੇ, ਕੁੜੀ ਦੀ ਦਾਦੀ ਤੇ ਉਹਦੀ ਮਾਂ ਤੇ ਹੋਰ ਉਹਦੇ ਰਿਸ਼ਤੇਦਾਰ। ਮੈਂ ਕਿਹਾ ਕਿ ਜਿਹੜੀ ਤੁਹਾਡੀ ਕਾਸਟ ਆ, ਅਸੀਂ ਕ੍ਰਿਸਚਨ ਆ, ਇਹ ਵੱਖਰੇ ਨੇ ਤੇ ਗੱਡੀ ਨਹੀਂ ਰਿੜਨੀ। ਆਂਦੇ ਚਲੋ ਕੋਈ ਗੱਲ ਨਹੀਂ, ਇਹ ਅੱਜ ਕੱਲ੍ਹ ਇਹੋ ਜਿਹੇ ਕੰਮ ਨਹੀਂ ਚੱਲਦਾ। ਉਹ ਡੇਢ ਕੁ ਮਹੀਨਾ ਪਹਿਲੋਂ ਮੰਗਣੀ ਕੀਤੀ ਆ ਤੇ ਉਹ ਮੁੰਡਾ ਜਿਹੜਾ ਇਹਨਾਂ ਦੇ ਘਰ ਆਉਂਦਾ ਸੀ, ਉਹ ਕੁੜੀ ਕਰਕੇ ਪੜ੍ਹਦੇ ਇਕੱਠੇ ਰਹੇ ਕਿਤੇ ਤੇ ਐਂਡ ਇਹਨਾਂ ਨੇ 5-6 ਦਿਨ ਤੋਂ ਉਹ ਘਰ ਨਹੀਂ ਆਇਆ। ਅਸੀਂ ਪੜਚੋਲ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ ਇਹਨਾਂ ਦੇ ਘਰੋਂ ਬੋ ਆ ਰਹੀ ਆ। ਮੈਂ ਆਪਣੇ ਕੋਈ ਰਿਸ਼ਤੇਦਾਰ ਭੇਜੇ, ਪਤਾ ਕਰੋ, ਉਧਰ ਹੀ ਜਾਂਦਾ ਸੀ ਤੇ ਉਹਨਾਂ ਨੇ ਜਿਹੜਾ ਮਾਰ ਮੁਰ ਕੇ ਅੰਦਰ ਨੱਪਿਆ ਪਿਆ ਹੈ।
ਕੀ ਰੰਜਿਸ਼ ਹੋ ਗਈ ਜੇ ਅੰਗੇਜਮੈਂਟ ਹੋਈ ਸਭ ਕੁਛ ਗੱਲ?
ਰੰਜਿਸ਼ ਇਹ ਸੀ ਕਿ ਉਹਨੇ ਮੇਰੇ ਅਕਾਊਂਟ 'ਚੋਂ ਫਿਰਨ ਤੁਰਨ ਵਾਸਤੇ 1 ਲੱਖ ਕੋਈ 20-25 ਹਜ਼ਾਰ ਰੁਪਈਆ ਲਿਆ ਸੀ।
ਮੁੰਡੇ ਨੇ?
ਹਾਂਜੀ, HDFC bank ਤੋਂ ਦਿੱਤਾ ਸੀ ਉਹਨੂੰ। ਉਹ ਸਾਰਾ ਰੁਪਈਆ ਇਹਨਾਂ ਨੇ ਹੜੱਪ ਕਰਕੇ ਤੇ ਉਹਨੂੰ ਮਾਰਤਾ।
ਤੁਸੀਂ ਪੁਲਿਸ ਨੂੰ ਕੀਤੀ ਆ ਤੁਹਾਨੂੰ?
ਹਾਂਜੀ, ਨਹੀਂ, ਮੈਂ ਤਾਂ ਸੋਚਿਆ ਕਿ ਚੱਲ ਜਦੋਂ ਉਹਦਾ ਪਤਾ ਨਹੀਂ ਲੱਗਾ, ਫੋਨ ਫਾਨ ਬੰਦ ਹੋ ਗਏ, ਤੇ ਕੁੜੀ ਦੀ ਜਿਹੜੀ ਮਾਂ ਸੀ ਉਹ ਕਿਤੇ ਮੇਰੀ ਜਿਹੜੀ ਨੂੰਹ ਸੀ ਮੁੰਡੇ ਦੀ ਮਾਂ, ਉਹਨੂੰ ਫੋਨ ਕਰਦੀ ਕਿ ਆਇਆ ਕਿ ਨਹੀਂ ਘਰ, ਆਇਆ ਕਿ ਨਹੀਂ ਘਰ, ਕੰਮ ਤੋਂ ਨਾ ਕਰਕੇ ਮਾਰਤੇ, ਤੇ ਉੱਥੋਂ ਕਿੱਥੋਂ ਪਤਾ ਲੱਗਣਾ ਸੀ।
ਪੁਲਿਸ ਨੂੰ ਮਿਲਿਆ ਤੁਸੀਂ?
ਤਾਂ ਅਸੀਂ ਅੱਗੇ ਵੀ ਸੋਚਦੇ ਕਿ ਜਿਸ ਤਰ੍ਹਾਂ ਛੁੱਟੀਆਂ ਪਈਆਂ ਤੇ ਚਲੋ ਆਪਣੇ ਨਾਨਕੇ ਗਿਆ ਹੋਊ ਜਾਂ ਕਿਤੇ ਹੋਰ ਰਿਸ਼ਤੇਦਾਰ ਦੇ ਗਿਆ ਹੋਊ।
ਅੱਜ ਕੀ ਕਾਰਵਾਈ ਹੋਈ ਹੈ?
ਅੱਜ ਨਹੀਂ ਪੁਲਿਸ ਕਾਰਵਾਈ ਕਰਨ, ਇਹਨਾਂ ਦੇ ਅੰਦਰ ਕੋਈ ਡੈੱਡ ਬੋਡੀ ਨੱਪੀ ਇਹਨਾਂ ਨੇ ਮਾਰ ਕੇ ਆਪਣੇ ਘਰੇ।
ਕਹਿਣਾ ਕੀ ਨਾ, ਕਿੱਥੇ ਰਹਿੰਦੇ?
ਇਹ ਆ ਇੱਥੇ ਬਟਾਲੇ ਇਹਦੇ ਫਾਟਕ ਦੇ ਨਾਲ ਹੀ ਸਾਡਾ ਘਰ ਵਾ।
ਨਾਮ ਕੀ ਹੈ?
ਮੇਰਾ ਨਾਮ ਬੇਬੀ ਆ।
ਕੀ ਗੱਲ ਹੋਈ?
ਮੇਰੇ ਬੇਟੇ ਨੂੰ ਇਹਨੇ ਕੁੜੀ ਦੀ ਮੰਗਣੀ ਹੋਈ ਸੀ ਤੇ ਇਹਨੇ ਘਰ ਸੱਦਿਆ ਵਾ, ਘਰ ਸੱਦ ਕੇ ਤੇ ਕਹਿੰਦੀ ਕਿ ਮੇਰੇ ਕੋਲੇ ਹੀ ਰਹਿੰਦਾ ਵਾ, ਤੇ ਮੈਂ ਤੇ ਇਸ ਭੁਲੇਖੇ ਵਿੱਚ ਰਹੀ ਕਿ ਮੈਂ ਕਿਹਾ ਇੱਥੇ ਕੋਲੇ ਹੀ ਰਹਿੰਦਾ ਵਾ, ਤੇ ਮੈਂ ਕਿਹਾ ਚਲ ਕੋਈ ਗੱਲ ਨਹੀਂ, ਮੰਗਣੀ ਤੇ ਹੋਈ ਹੈ, ਮੈਂ ਕਿਹਾ ਚਲ ਕੋਈ ਗੱਲ ਨਹੀਂ, ਵਿਆਹ ਕਰ ਦੇਣਾ ਥੋੜ੍ਹਾ ਚਿਰ, ਅਜੇ ਉਮਰ ਉਹਨਾਂ ਦੀ ਦੋਨਾਂ ਦੀ ਘੱਟ ਸੀ। ਪਰ ਇਹਨੂੰ ਮੈਨੂੰ ਕੀ ਪਤਾ ਸੀ ਕਿ ਇਹਨੇ ਕੁੜੀ ਨੇ ਮੇਰਾ ਪੁੱਤ ਹੀ ਮੇਰਾ ਖਾ ਕੇ ਬਹਿ ਜਾਣਾ।
ਕੀ ਨਾਂ ਘਰ ਵਾਲਾ ਦਾ ਇਹਨਾਂ ਦਾ?
ਪਤਾ ਨਹੀਂ ਉਹਨਾਂ ਦੇ ਘਰ ਵਾਲੇ ਦਾ।
ਨਹੀਂ, ਜਿਨ੍ਹਾਂ ਨਾਲ ਇੰਗੇਜਮੈਂਟ ਹੈ ਕੁੜੀ ਨਾਲ, ਉਹਨਾਂ ਦਾ ਕੀ ਨਾਮ ਆ ਮਾਂ ਪਿਓ ਦਾ?
ਪਤਾ ਨਹੀਂ ਜੀ।
ਇਹ ਤੁਸੀਂ ਇੰਗੇਜਮੈਂਟ ਕੀਤੀ ਨਾ, ਤੇ ਮਾਂ ਦਾ ਨਾਂ ਨਹੀਂ ਪਤਾ?
ਹਾਂਜੀ। ਮੈਨੂੰ ਕੁਛ ਚੇਤਾ ਹੀ ਨਹੀਂ ਹੋਣ ਡਿਆ, ਮੈਂ ਦਿਮਾਗ 'ਚ ਮੇਰੇ ਨਿਕਲ ਗਿਆ।
ਕੀ ਮਾਮਲਾ ਇੱਥੇ ਸਾਹਮਣੇ ਆਇਆ?
ਇਹ 2 ਕੁ ਵਜੇ ਇੱਕ ਇਤਲਾਹ ਆਈ ਆ, ਆਪਣੇ ਸਾਹਿਲ ਨਾਂ ਦਾ ਮੁੰਡਾ ਜਿਹੜਾ ਨਿਊ ਗੋਬਿੰਦ ਨਗਰ ਤੇ ਰਹਿੰਦਾ, ਉਹਦੀ ਮਾਤਾ ਨੇ ਦੱਸਿਆ ਕਿ ਮੇਰਾ ਮੁੰਡਾ ਕੁਝ ਦਿਨਾਂ ਦਾ ਘਰੋਂ ਗਾਇਬ ਹੈ। ਉਹਦੀ ਕੁਝ ਦਿਨ ਪਹਿਲਾਂ ਹੀ ਅਪ੍ਰੈਲ 'ਚ ਇੱਕ ਚਰਨਜੀਤ ਨਾਂ ਦੀ ਜਨਾਨੀ ਹੈ, ਉਹਦੀ ਬੇਟੀ ਨਾਲ ਅੰਗੇਜਮੈਂਟ ਹੋਈ ਹੈ। ਜਿਹੜਾ ਸਾਹਿਲ ਹੈ ਇਹ ਕ੍ਰਿਸਚਨ ਭਾਈਚਾਰੇ ਨਾਲ ਸੰਬੰਧ ਰੱਖਦਾ, ਉਹ ਜੋ ਉਹਦੇ ਦੱਸਣ ਮੁਤਾਬਕ, ਤੇ ਜਿਹੜੇ ਦੂਸਰੇ ਆ ਉਹ ਰਾਮਗੜ੍ਹੀਆ ਸ਼ਾਇਦ, ਜੋ ਵੀ ਉਹਨਾਂ ਨੇ ਦੱਸਿਆ, ਮੈਨੂੰ ਇਹਦੇ ਬਾਰੇ ਕਲੀਅਰ ਨਹੀਂ ਮੈਂ ਕਹਿ ਸਕਦਾ ਕਿਸੇ ਦੀ ਕਾਸਟ ਬਾਰੇ, ਬਟ ਇਹ ਹੈ ਕਿ ਉਹਨਾਂ ਨੇ ਦੱਸਿਆ ਇਸ ਤਰ੍ਹਾਂ ਅੰਗੇਜਮੈਂਟ ਹੋਈ ਹੈ ਤੇ ਮੁੰਡਾ ਜਿਹੜਾ ਐਤਵਾਰ ਤੋਂ ਘਰੋਂ ਗਿਆ, ਕਹਿੰਦਾ ਮੈਂ ਕੁੜੀ ਨਾਲ ਘੁੰਮਣ ਚੱਲਿਆ। ਉਸ ਤੋਂ ਬਾਅਦ ਇਹ ਉਹਦੀ ਮਾਤਾ ਜਿਹੜੀ ਹੈ ਚਰਨਜੀਤ ਕੌਰ, ਸਾਹਿਲ ਦੀ ਜਿਹੜੀ ਸੱਸ ਬਣਨੀ ਹੈ, ਉਹ ਇਹਨਾਂ ਦੇ ਘਰ ਗਈ ਹੈ, ਕੋਈ ਉਹਨਾਂ ਨੂੰ ਕੋਈ ਕੰਮ ਸੀ। ਉਹਨਾਂ ਨੇ ਕਿਹਾ ਵੀ ਸਾਡਾ ਬੇਟਾ ਕਿੱਥੇ ਆ? ਉਹਨਾਂ ਨੇ ਕਿਹਾ ਕਿ ਉਹ ਤਾਂ ਘੁੰਮਣ ਗਏ ਆ। ਉਹ ਕੁਦਰਤੀ ਸਾਹਿਲ ਦੀ ਮਾਤਾ ਜਿਹੜੀ ਹੈ ਉਹਦੇ ਨਾਲ ਇੱਥੇ ਆ ਗਏ ਆ ਤੇ ਇੱਥੋਂ ਸਮੈਲ ਆ ਰਹੀ ਸੀ ਜਿਸ ਤਰ੍ਹਾਂ ਇਨਸਾਨੀਅਤ ਦੀ ਕੋਈ ਡੈੱਡ ਬੋਡੀ। ਉਸ ਤੋਂ ਬਾਅਦ 'ਚ ਉਹ ਨਾਲ ਹੀ ਉਹਨਾਂ ਨੇ ਪੁਲਿਸ ਸਟੇਸ਼ਨ ਜਾ ਕੇ ਇਤਲਾਹ ਦਿੱਤੀ ਹੈ। SHO ਨੇ ਜਿਹੜੇ ਉਹਦੀ ਜਿਹੜੀ ਦੱਸਿਆ ਵੀ ਇੱਦਾਂ ਉਹਨਾਂ ਨੇ ਜੋ ਬਿਆਨ ਲਿਖਾਇਆ, ਅਸੀਂ ਜਿਹੜਾ ਹੈ ਇਹ ਦੱਸਿਆ, ਜਿਹੜੇ ਅੰਦਰ ਆ ਕੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਉਹ ਸਤਨਾਮ ਸਿੰਘ ਤਹਿਸੀਲਦਾਰ ਆਏ ਆ, ਉਹਨਾਂ ਦੀ ਹਾਜ਼ਰੀ ਵਿੱਚ ਆ ਕੇ ਜਿਹੜੇ ਗੇਟ ਖੋਲ੍ਹ ਕੇ ਦੇਖਿਆ ਕਿ ਉਹ ਟੋਏ ਦੇ ਵਿੱਚੋਂ ਅਸੀਂ ਡੈੱਡ ਬੋਡੀ ਉਹਨਾਂ ਦੀ ਹਾਜ਼ਰੀ 'ਚ ਕੱਢੀ ਹੈ। ਬਾਕੀ ਫੋਰੈਂਸਿਕ ਸਾਰੀਆਂ ਟੀਮਾਂ ਆਈਆਂ ਨੇ, ਬਾਕੀ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ ਜਿਹੜਾ ਵੀ ਅਗਲੀ ਕਾਰਵਾਈ ਲੈ ਪਰਚਾ FIR ਦਰਜ ਕਰ ਦਿੱਤੀ।
ਸਿਰਫ ਲੜਕੇ ਦੀ ਮਿਲੀ ਹੈ ਜੀ ਬੋਡੀ?
ਸਰ ਕਤਲ
ਕਿਹਦੇ ਕਿਹਦੇ ਤੇ ਹੋਈ ਹੈ ਜੀ FIR?
ਹਾਂਜੀ, FIR ਜਿਹੜੀ ਉਹਨਾਂ ਨੇ ਹੈ, ਉਹਨਾਂ ਨੇ ਤਿੰਨ ਬੰਦਿਆਂ ਦੇ ਬਾਈ ਨੇਮ ਲਿਖਾਈ ਹੈ, ਲੜਕੀ, ਲੜਕੀ ਦੀ ਮਾਤਾ ਔਰ ਉਹਦਾ ਬ੍ਰਦਰ ਤੇ ਦੋ ਅਨਨੋਨ ਬੰਦੇ।
ਸਰ, ਕਤਲ ਦਾ ਮਾਮਲਾ ਦਰਜ ਕੀਤਾ ਗਿਆ?
ਹਾਂ, ਕਤਲ ਦਾ ਅਸੀਂ 300।
ਸਰ, ਗ੍ਰਿਫਤਾਰੀ ਵੀ ਹੋਈ ਕਿਸੇ ਦੀ?
ਅਜੇ ਕਿਸੇ ਦੀ ਗ੍ਰਿਫਤਾਰੀ ਨਹੀਂ ਹੋਈ, ਜਦੋਂ ਗ੍ਰਿਫਤਾਰੀ ਹੋਏਗੀ ਤੁਹਾਨੂੰ ਉਹਦੇ ਬਾਰੇ ਦੱਸਾਂਗੇ।
ਲੜਕੀ ਦੀ ਮਾਂ ਦਾ ਨਾਂ ਕੀ ਹੈ?
ਲੜਕੀ ਦਾ ਚਰਨਜੀਤ ਕੌਰ।
ਸਰ, ਕੀ ਧਾਰਾ ਲੱਗੀ ਇਹਨਾਂ ਦੀ?
ਧਾਰਾ 103 BSN 61 ਔਰ ਇਹਦੀ BSN ਦੀ ਇਹ ਧਾਰਾ ਲੱਗੀ।
ਸਰ, ਕਿੱਦਣ ਦਾ ਦਫਨਾਇਆ ਦਾ ਜੀ ਅੰਦਰ?
ਇਹਦੇ ਬਾਰੇ ਤਾਂ ਜੋ ਉਹਨਾਂ ਨੇ ਦੱਸਿਆ ਮੰਡੇ ਦਾ, ਇਹ ਅੱਜ ਹੋਇਆ 5 ਦਿਨ ਹੋ ਗਏ।
ਸਰ, ਕਿੰਨੀ ਕੁ ਉਮਰ ਬੇਟੇ ਦੇ ਇਹਨਾਂ ਦੀ?
ਉਹ ਉਹਦੇ ਕਹਿਣ ਮੁਤਾਬਕ 17 ਸਾਲ ਆ ਬੇਟੇ ਦੀ ਉਮਰ।
ਤੇ ਸਰ, ਕੱਲੇ ਮੁੰਡੇ ਦੀ ਹੋਣੀ ਹੈ, ਲੜਕੀ ਦਾ ਪਤਾ ਲੱਗਾ ਕੁਛ?
ਲੜਕੀ ਬਾਰੇ ਅਜੇ ਨਹੀਂ, ਅਜੇ ਤਾਂ ਉਹਨਾਂ ਬਿਆਨ ਲਿਖ ਕੇ ਅਸੀਂ ਸਾਰੀ ਕਾਰਵਾਈ ਕੀਤੀ ਹੈ। ਉਸ ਤੋਂ ਬਾਅਦ ਜੇ ਤਫਤੀਸ਼ ਦੇ ਵਿੱਚ ਜੋ ਆਏਗਾ, ਬਾਈ ਨੇਮ ਪਰਚਾ ਦਰਜ।
ਲਾਸ਼ ਤੇ ਕੋਈ ਵੱਟ ਟੁੱਕ ਦੇ ਨਿਸ਼ਾਨ ਹੈਗੇ ਜੀ?
ਇਹਦੇ ਬਾਰੇ ਤਾਂ ਡਾਕਟਰ ਦੱਸਣਗੇ, ਉਹ ਤਾਂ ਜਦੋਂ ਪੋਸਟਮਾਰਟਮ ਹੋਏਗਾ ਉਹ ਹੀ ਦੱਸਣਗੇ। ਅਸੀਂ ਤਾਂ ਡੈੱਡ ਬੋਡੀ ਜਿਹੜੀ ਹੈ ਟੋਏ 'ਚੋਂ ਤਹਿਸੀਲਦਾਰ ਦੀ ਹਾਜ਼ਰੀ 'ਚ ਕੱਢੀ ਹੈ।
ਤਾਂ ਮਾਮਲਾ ਬਾਈ ਨੇਮ ਦਰਜ ਕੀਤਾ ਗਿਆ?
ਬਾਈ ਨੇਮ ਦਰਜ ਕੀਤਾ ਗਿਆ।
ਕਿੰਨੇ ਜਣਾਂ ਦੇ ਖਿਲਾਫ?
ਇਹ ਤਿੰਨ ਬਾਈ ਨੇਮ ਹੈ, ਦੋ ਜਾਂ ਤਿੰਨ ਅਨਨੋਨ।
ਠੀਕ।